क्या कहेंगे आज के जो नतीजे हैं बीजेपी की?
ਤੂੰ ਪਹਿਲਾਂ ਫੋਟੋ ਕਰ ਜੱਸੀ, ਤੂੰ ਪਹਿਲਾਂ ਫੋਟੋ ਜੱਸੀ।
ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਾਂ ਜਿਹੜੀਆਂ ਮੁੱਛਾਂ ਮਰੋੜ ਕੇ ਕਹ ਲਈਏ ਜਸ਼ਨ ਆ ਉਹ ਮਨਾਇਆ ਜਾ ਰਿਹਾ। ਤਾਂ ਮੁੱਛ ਮਰੋੜੀ ਹੈ, ਕੀ ਚੱਕਰ ਪੈ ਗਿਆ?
ਅਰੇ ਸ਼ੇਰ ਦੇ ਮੂੰਹ ਦੇ ਵਿੱਚੋਂ ਖਿੱਚ ਕੇ ਲਿਆਏ ਸੀਟ, ਮੁੱਛ ਕਿਉਂ ਨਹੀਂ ਉੱਚੀ ਹੋਏਗੀ? ਸਾਡੇ ਕੋਲ ਤਾਂ ਹੈ ਹੀ ਕੋਈ ਨਹੀਂ, ਉਹ ਜਿੱਤੇ ਹੋਏ ਸੀਗੇ, ਉੱਥੋਂ ਲੈ ਕੇ ਆਏ ਆ ਖਿੱਚ ਕੇ ਅਸੀਂ।
ਕਾਰਨ ਕਾਰਨ ਕੀ ਲੱਗਦਾ ਬਾਬਲਾ ਜੀ ਜਿੱਤ ਦੇ? ਕਿਹੜੀਆਂ ਉਹ ਚੀਜ਼ਾਂ ਸੀ ਜਿਹੜੀਆਂ ਜਿੱਤੇ ਆ?
ਉਹਦਾ ਖਰੀਦ ਫਰੋਖਤ ਤਾਂ ਉਹਨਾਂ ਨੇ ਕੀਤੀ ਹੋਣੀ ਹੈ। ਜਲੰਧਰ ਉਹ ਰੋਪੜ ਉਹ ਭੱਜੇ, ਲੁਧਿਆਣੇ ਉਹ ਭੱਜੇ, ਅਸੀਂ ਤਾਂ ਕਿਤੇ ਨਹੀਂ ਗਏ ਗਏ, ਅਸੀਂ ਤਾਂ ਇੱਥੇ ਹੀ ਬੈਠੇ ਹਾਂ ਆਰਾਮ ਨਾਲ। ਇਹਦਾ ਮਤਲਬ ਉਹਨਾਂ ਨੂੰ ਆਪਣੇ ਕਾਉਂਸਲਰ ਤੇ ਵਿਸ਼ਵਾਸ ਨਹੀਂ ਸੀਗਾ।
ਆਂਕ ਆਂਕੜਿਆਂ ਦੇ ਵਿੱਚ ਤਬਦੀਲੀ ਕਿਸ ਤਰ੍ਹਾਂ ਹੋ ਗਈ? ਉਹ ਵੀਹ ਦਾ ਦਾਵਾ ਕਰਦੇ ਸੀ ਕਿ ਉਹਨਾਂ ਕੋਲ ਵੀਹ ਵੋਟਾਂ ਹੈਗੀਆਂ ਨੇ।
ਬਾਈ ਜੀ, ਸਭ ਨੂੰ ਅਸੀਂ ਪਹਿਲਾਂ ਕਿਹਾ ਸੀਗਾ ਕਿ ਯਾਰ ਕਿ ਪਾਰਸ਼ਦ ਆਪਣੀ ਅੰਤਰ ਆਤਮਾ ਦੀ ਆਵਾਜ਼ ਉਹਦੇ ਨਾਲ ਵੋਟ ਪਾਣਗੇ, ਕਿਉਂਕਿ ਦੁਖੀ ਸੀਗੇ। ਮੈਡਮ ਪ੍ਰੇਮਲਤਾ ਜੀ ਮੇਰੀ ਭੈਣ ਹੈ, ਉਹਨਾਂ ਦੇ ਬਿਹੇਵੀਅਰ ਤੋਂ ਵੀ, ਔਰ ਜਿਹੜਾ ਹੈਗਾ ਕੰਮ ਨਹੀਂ ਹੋਏਗਾ। ਇੱਕ ਸਾਲ ਚੌਦਾਂ ਸੌ ਬੰਦਾ ਭਰਤੀ ਕੀਤਾ, ਲੱਖ ਲੱਖ ਰੁਪਈਆ ਸਾਰੇ ਕੋਲ ਲਿਆ, ਚੌਦਾਂ ਕਰੋੜ ਦਾ ਤਾਂ ਪਹਿਲਾਂ ਗਬਨ ਇਹ ਕੱਢਾਂਗੇ ਅਸੀਂ ਆ ਕੇ ਕਿ ਉਹ ਕਿਵੇਂ ਕਿੱਥੇ ਗਿਆ ਉਹ। ਐਫ ਆਈ ਆਰ ਐਵੇਂ ਥੋੜ੍ਹਾ ਦਰਜ ਹੋ ਰਹੀਆਂ। ਮੈਂ ਇਹ ਵੀ ਦੇਖਿਆ ਵਾ ਕਿ ਚੌਦਾਂ ਕਰੋੜ ਰੁਪਈਆ ਇਕੱਲਾ ਕੁਲਦੀਪ ਮੇਅਰ ਖਾ ਗਿਆ, ਕਿ ਸਾਨੂੰ ਕੀ ਮਿਲਿਆ? ਉਹਦੇ ਕਰਕੇ ਵੀ ਵੋਟ ਪਈ ਹੈ।
ਪ੍ਰਤਾਪ ਬਾਜਵਾ ਨੇ ਕਿਹਾ, ਕਹਿੰਦੇ ਨਾ ਅੰਮ੍ਰਿਤਸਰ 'ਚ ਧੱਕਾ ਹੋਇਆ, ਅਸੀਂ ਵੋਟਾਂ ਨਹੀਂ ਪਾਉਣੀਆਂ, ਲੱਗਦਾ ਉਹ ਅਸਰ ਹੋ ਗਿਆ।
ਸੁਣ ਲਓ, ਇੱਕ ਸੀਨੀਅਰ ਲੀਡਰ ਦਾ ਨਾਂ ਨਹੀਂ ਲੈਣਾ ਇਸੇ ਲੈਵਲ ਤੇ ਕਿ ਬਾਈ ਜੀ ਆਪਣਾ ਤੁਹਾਡਾ ਜਿਹੜਾ ਅਲਾਇੰਸ ਹੈ ਇਹ ਮੈਂ ਤੋੜਨ ਜਾ ਰਿਹਾ ਦਿੱਲੀ। ਮੈਂ ਕਿਹਾ ਗਲਤੀ ਨਾ ਕਰੀ ਬਾਈ, ਅਲਾਇੰਸ ਰੱਖ ਕੇ ਇਲੈਕਸ਼ਨ ਲੜਨਾ ਸੀ, ਨਹੀਂ ਤਾਂ ਸਾਨੂੰ ਤਾਂ ਮਜ਼ਾ ਹੀ ਨਹੀਂ ਆਉਣਾ। ਫਿਰ ਤਾਂ ਉਹਨਾਂ ਨੇ ਕਹਿਣਾ ਨਹੀਂ ਨਹੀਂ ਹਾਂ
ਗੱਲ ਸੁਣੋ, ਗੱਲ ਸੁਣੋ।
ਆ ਜਾਓ ਜੀ ਨਾਲ, ਆ ਜਾਓ ਨਾਲ।
ਨਹੀਂ ਨਹੀਂ, ਫਿਰ ਤਾਂ ਉਹਨਾਂ ਨੇ ਕਹਿਣਾ ਕਿ ਅਸੀਂ ਚਲੇ ਗਏ ਤਾਂ ਜਿੱਤ ਗਏ।
ਬਬਲਾ ਜੀ ਖਰੋੜਿਆਂ ਤੱਕ ਪਹੁੰਚ ਗਏ, ਅਸੀਂ ਨਹੀਂ ਪਹੁੰਚਣਾ ਉੱਥੇ ਤੱਕ।
ਹਾਂਜੀ ਹਾਂਜੀ, ਬੋਲ ਦੋ।
ਬਾਈ ਛਾਤੀ ਠੋਕ ਕੇ ਅਸੀਂ ਕਹੇਗਾ ਅਸੀਂ ਲੜ ਕੇ ਲੈਣਾ ਵਾ, ਏਦਾਂ ਨਹੀਂ ਲੈਣਾਗਾ, ਮੰਗ ਕੇ ਲੈਣਾ ਵਾ। ਆ ਸਾਡਾ ਪ੍ਰਧਾਨ ਜਿੰਦਾਬਾਦ, ਜਿੰਦਾ ਰਵੇ। ਇਹਨਾਂ ਪੂਰਾ ਹੱਲਾਸ਼ੇਰੀ ਦੇ ਕੇ ਰੱਖੀ ਹੈ ਸਾਨੂੰ ਕਿ ਬਾਈ ਬੇਫਿਕਰ ਹੈ, ਚੱਕ ਦੇ ਫਟੇ। ਔਰ ਪੂਰਾ ਜਿਹੜਾ ਹੈਗਾ ਸਾਨੂੰ ਵਿਸ਼ਵਾਸ ਸੀਗਾ ਕਿ ਅਸੀਂ ਜਿੱਤਾਂਗੇ ਔਰ ਇਸ ਕਰਕੇ ਅਸੀਂ ਜਿੱਤੇ ਆ।